ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਨੇਗੇ। ਮੈਂ ਮੱਝਾਂ ਮੁੱਝਾਂ ਉਧਰ ਬੰਨ੍ਹ ਆਈ ਤੇ ਚਾਰ ਵੱਜ ਕੇ ਵੀਹ ਮਿੰਟ ਹੋ ਗਏ, ਮੱਝਾਂ ਨੂੰ ਦਾਣਾ ਦੂਣਾ ਪਾ ਕੇ ਕੱਖਾਂ ਤੇ ਬੰਨ੍ਹ ਆਈ। ਚਾਹ ਮੇਰੀ ਬਣ ਚੁੱਕੀ ਹੈਗੀ ਜੀ, ਚਾਹ ਮੇਰੀ ਬਣ ਗਈ ਹੈਗੀ ਤੇ ਥੋੜਾ ਜਿਹਾ ਹੈਗੇ ਆਪਾਂ ਲੇਟ ਹੀ ਆਂਗੇ। ਹੁਣ ਮੈਂ ਆਟਾ ਸਾਣਿਆ ਪਿਆ ਗਾ ਤੇ ਕੈਂਪਰ ਭਰ ਲਿਆ, ਕੈਂਪਰ ਭਰ ਕੇ ਬਰਫ਼ ਪਾ ਲਈ ਹੈਗੀ ਤੇ ਤੋਰੇ ਫੇਰੇ ਵਾਲੇ ਬਸ ਕੰਮ ਆਪਣੇ ਜਾਰੀ ਨੇ। ਸਵੇਰ ਦੇ ਸਾਢੇ ਚਾਰ ਹੋ ਗਏ। ਇਸ ਤਰ੍ਹਾਂ ਦਾ ਵਿਊ ਆ, ਦਿਨ ਹੀ ਚੜਿਆ ਪਿਆ ਬਸ। ਹੁਣ ਉਧਰ ਮੈਂ ਮੱਝਾਂ ਕੰਨਿਓ ਲਾਈਟਾਂ ਲੂਟਾਂ ਬੰਦ ਕਰ ਆਈ ਤੇ ਦਿਨ ਚੜਿਆ ਪਿਆ ਊਂ ਤਾਂ ਪਤਾ ਨਹੀਂ ਕੈਮਰੇ 'ਚ ਹਨੇਰਾ ਜਿਹਾ ਕਿਉਂ ਲੱਗਦਾ ਅੱਜ। ਤੇ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਨੇ, ਸਵਾ ਚਾਰ ਵਜੇ ਦਾ ਦਿਨ ਚੜ੍ਹ ਜਾਣਾ ਹੋਣਾ ਨਾ। ਚਾਹ ਮੇਰੀ ਰਿੱਝ ਗਈ ਆ, ਆਪਾਂ ਪਾਉਣਾਗੇ ਦੁੱਧ। ਤੇ ਆਪਣੇ ਸਬਜ਼ੀ ਤਾਂ ਦਾਲ ਤਾਂ ਪਈ ਹੈਗੀ ਤੇ ਥੋੜੀ ਜਿਹੀ ਸਬਜ਼ੀ ਨਾ ਆਪਾਂ ਸੁਖਮਨ ਹੋਰੀਆਂ ਜੋਗਰੀ ਟੀਫਨਾਂ ਜੋਗਰੀ ਬਣਾਵਾਂਗੇ ਤੇ ਟੀਫਨਾਂ ਜੋਗਰੀ ਬਣਾਵਾਂਗੇ ਸਬਜ਼ੀ ਆਪਾਂ। ਹਾਂ, ਥੋੜੀ ਜਿਹੀ ਭਿੰਡੀਆਂ ਬਣਾ ਦਾਂਗੇ ਉਹਨਾਂ ਨੂੰ ਹਨਾ। ਚਾਹ ਤੋਂ ਬਾਅਦ ਚਾਹ 'ਚ ਦੁੱਧ ਪਾ ਕੇ ਆਟਾ ਗੁੰਨ ਲਾਂਗੇ, ਉਦੋਂ ਬਾਅਦ ਥੋੜੀ ਜਿਹੀ ਭਿੰਡੀਆਂ ਦੀ ਸਬਜ਼ੀ ਬਣਾ ਲਾਂਗੇ ਉਹਨਾਂ ਨੂੰ। ਇੰਨੀਆਂ ਕੁ ਚੀਰੀਆਂ ਪਈਆਂ ਨੇ ਤੇ ਹੁਣ ਭੈਣਾਂ ਕਹਿਣਗੀਆਂ ਇੰਨੇ ਕੁ ਸਬਜ਼ੀ ਨਾਲ ਸਰਜੂ, ਇੰਨੇ ਕੁ ਨਾਲ ਸਰਜੂ। ਹੁਣ ਸਾਡੇ ਪਈ ਹੈਗੀ ਜੀ, ਹੁਣ ਮੈਂ ਤਾਂ ਉਹ ਵੀ ਹੁਣ ਆਏ ਬਣਾਉਂਗੀ ਵੀ ਹਨਾ। ਸੁਖਮਨ ਹੋਰੀਆਂ ਬੀਬੀ ਇਹੀ ਜੀ ਦਾਲ ਹਨਾ, ਗਰਮੀ ਬਾਹਲੀ ਆ, ਦਾਲ ਸਬਜ਼ੀ ਜਿਹੇ ਦਾਲ ਆ ਚਾਹੇ ਸਬਜ਼ੀ ਆ ਹਨਾ, ਵੀ ਖਾਣੀ ਔਖੀ ਲੱਗਦੀ ਹੈਗੀ। ਤੇ ਉਬਾਲੇ ਹੋਏ ਦੁੱਧ ਤੇ ਵੀ ਮਲਾਈ ਆਈ ਪਈ ਹੈਗੀ, ਮੈਂ ਇਹ ਲਾਉਣੀ ਹੈਗੀ, ਆਪਾਂ ਫਿਰ ਮਿਲਦੇ ਤੁਹਾਨੂੰ। ਦੁੱਧ ਪਾਉਣਾ ਚਾਹ 'ਚ। ਤੇ ਕੋਈ ਕੋਈ ਜਾਲਾ ਜਿਹਾ ਲੱਗਿਆ ਪਿਆ ਖੂੰਜਿਆਂ 'ਚ, ਮੈਂ ਨਾਲ ਹੁੰਦੀ ਲਾ ਲੈਣੀ ਹੁੰਦੀ ਆਂਗੀ ਜਿਹੜਾ ਵੀ ਕੋਈ ਜਾਲਾ ਲੱਗਿਆ ਹੁੰਦਾ ਗਾ। ਤਾਂ ਕਰਕੇ ਹੁਣ ਖੂੰਜੇ 'ਚ ਜਿਹੜਾ ਜਾਲਾ ਹੈਗਾ ਮੈਂ ਬੁਰਸ਼ ਚੱਕ ਲਿਆਈ ਤੇ ਆਪਾਂ ਨਾਲ ਹੁੰਦੇ ਲਾ ਦਾਂਗੇ। ਤੇ ਉਧਰ ਉਹ ਖਾਨੇ 'ਚ ਦੋ ਮੰਜੇ ਪਏ ਨੇ, ਜਦੋਂ ਉੱਥੇ ਜਾਲਾ ਹੋਇਆ ਕੋਈ ਉੱਥੋਂ ਆਪਾਂ ਮੰਜੇ ਪਰਾਂ ਕਰਕੇ ਲਾ ਦਾਂਗੇ। ਮੈਨੂੰ ਅਕਲ ਕਰਨੀ ਆਉਂਦੇ, ਜਦੋਂ ਮੈਨੂੰ ਕੋਈ ਜਾਲਾ ਦਿਖ ਜੇ ਮੈਂ ਹੋਰੀ ਲਾ ਦੇਣੀ। ਹੁਣ ਕਈ ਦਿਨ ਹੋ ਗਏ ਮੈਨੂੰ ਘੋਲ ਹੋਈ ਪਈ ਸੀਗੀ ਜਾਲੇ ਜੇ ਲਾਹੁਣ ਦੀ। ਬੀਬੀ ਕੱਲ੍ਹ ਉੱਥੇ ਰਹੇਗੀ ਤੇ ਨਹੀਂ ਉਹ ਸੁਨੇਹਾ ਦਰਵਾਜ਼ਾ ਸੰਭਰਦਾ ਦੀ ਹੈਗੀ। ਤੇ ਖੂੰਜਿਆਂ 'ਚ ਹੀ ਆ ਕੋਈ ਕੋਈ, ਉੱਥੇ ਉੱਥੇ ਫੇਰੂ, ਕਿਉਂਕਿ ਆਹ ਕਲੀ ਜਿਹੀ ਫਿਰ ਬਾਹਲੀ ਲੈਂਦੀ ਹੈਗੀ। ਜੋ ਸਾਫ਼ ਹੁੰਦਾ ਸੀ ਨਾਲ ਹੁੰਦੇ ਸਫਾਈ ਰੱਖਦੇ ਆ ਘਰ ਦੀ, ਜਿੰਨਾ ਕੁ ਜਾਲਾ ਫਸਾਲਾ ਜਿਹਾ ਹੁੰਦਾ ਜਿਹੜਾ ਇੱਕ ਅੱਧਾ, ਕਿਉਂਕਿ ਇੱਥੇ ਹੀ ਬੈਠਣਾ ਹੁੰਦਾ ਫਿਰ ਉਹ ਉੱਥੇ ਹੀ ਹਨਾ ਭੈੜਾ ਲੱਗਦਾ ਗਾ ਜਾਲੇ ਜੂਲੇ ਜਿਹੇ ਲੱਗੇ। ਚਾਹੇ ਕਮਰੇ ਨੇ, ਕਮਰਿਆਂ 'ਚ ਘੱਟ ਗਰਦ ਜਾਂਦੀ ਆ, ਕਿਉਂਕਿ ਬਾਹਰ ਅੜੇ ਹੁੰਦੇ ਨੇ। ਹੁਣ ਹਨੇਰੀਆਂ ਦੀ ਰੁੱਤ ਨਾਲ ਨਾ ਇੱਕ ਆਹ ਟਾਇਲ ਵਾਲੇ 'ਚ ਜਾਲੇ ਲੱਗਦੇ ਨੇ, ਬਸ ਪੰਜ ਚਾਰ ਕੁ ਜਾਲੀ ਤੀ ਉਹ ਆਪਾਂ ਲਾ ਦਿੱਤੇ ਨੇਗੇ। ਕੰਧਾਂ ਕੁੰਧਾਂ ਤੇ ਅਸੀਂ ਝਾੜੂ ਫੇਰ ਦਣੇ ਪੰਜ ਚਾਰ ਦਿਨਾਂ ਬਾਅਦ। ਮੈਂ ਜੋ ਸੰਭਰਨ ਵਾਲਾ ਹੁੰਦਾ ਦਰਵਾਜ਼ਾ ਨਾ, ਫਿਰ ਮੈਂ ਝਾੜੂ ਫੇਰ ਦੇਣੀ ਹਾਂ, ਕਿਉਂਕਿ ਆਹ ਰੰਗ ਰੁੰਗ ਜਿਹਾ ਜਿਹੜਾ ਲਹਿੰਦਾ ਹੈਗਾ, ਪਰ ਰਸੋਈ 'ਚ ਬਾਹਰ ਲਹਿੰਦਾ, ਦਰਵਾਜ਼ੇ 'ਚ ਨਹੀਂ ਲਹਿੰਦਾ, ਕਮਰਿਆਂ 'ਚ ਨਹੀਂ ਲਹਿੰਦਾ ਹੈਗਾ, ਤੇ ਹੋਰ ਕਿਤੇ ਨਹੀਂ ਲਹਿੰਦਾ ਹੈਗਾ। ਇੱਕ ਬਸ ਆਹ ਚਵਾ ਕਮਰੇ 'ਚ ਖੂੰਜੇ 'ਚ ਲਹਿੰਦਾ ਹੈਗਾ ਰੰਗ, ਤੇ ਇੱਕ ਹਾਂਜੀ ਐਂ ਖੂੰਜਿਆਂ 'ਚ ਜਾਲੇ ਨੇ ਜਿੱਥੋਂ ਆਹ ਬੁਰਸਾਂ ਕਰ ਪੰਜ ਚਾਰ ਕੀਤੀ ਗਾ, ਉਹ ਬੁਰਸ ਮਾਰਤਾ। ਹੁਣ ਇਹ ਦਰਵਾਜ਼ਾ ਸੰਭਰਨਾ ਸੀਗਾ, ਨਹੀਂ ਤਾਂ ਬੀਬੀ ਹੁਣ ਨੂੰ ਸੰਭਰਦਾ ਨਹੀਂ, ਇਹ ਰਹਿ ਗਿਆ। ਸਾਢੇ ਸੱਤ ਹੋ ਗਏ, ਤੇ ਕਿਉਂਕਿ ਪਹਿਲਾਂ ਮੈਂ ਰੋਟੀ ਰੂਟੀ ਬਣਾਉਣ ਲੱਗ ਗਈ। ਮੈਂ ਖੇਤ ਹੈਗਾ ਸੋਨੀ ਆ ਇੱਕ ਖੇਤ, ਤੇ ਮੈਂ ਕਿਹਾ ਕਿਤੇ ਰੋਟੀ ਨਾ ਖਾਣ ਆ ਜਾਣ। ਮੈਂ ਸੁਖਮਨ ਹੋਰਾਂ ਨਾਲ ਹੀ ਰੋਟੀ ਬਣਾਤੀ ਤੀ, ਫੇਰ ਝਾੜੂ ਚੱਕਿਆ ਸੀਗਾ। ਅੱਜ ਸਾਡੀ ਮੱਝ ਵੀ ਨਹੀਂ ਮਿਲੀ ਹੈਗੀ, ਦੋ ਤਿੰਨ ਵਾਰਾਂ ਦੇਖ ਲਈ, ਹੁਣ ਹੱਥ ਨਹੀਂ ਦੇਖੂ ਹੁਣ ਤਾਂ ਫਿਰ ਨਾ ਹੀ ਉਹ ਟਾਈਮ, ਤਿੰਨ ਵਾਰੀ ਦੇਖ ਚੁੱਕੀ ਹਾਂ ਉਹਨੂੰ ਮੈਂ। ਚਲੋ ਜੀ, ਜਿਹੜੇ ਖੂੰਜਿਆਂ 'ਚ ਦਾਲ ਤੇ ਆਪਾਂ ਬੁਰਸ ਮਾਰ ਦਿੱਤਾ, ਹੁਣ ਆਪਾਂ ਲਗਾ ਦੇਣੇ ਝਾੜੂ। ਤੇ ਸਰਦਾਰ ਜੀ ਨਮਾਉਂਦੇ ਨੇ ਮੱਝਾਂ, ਤੁਹਾਨੂੰ ਦਿਖਾਉਣੇ ਆਂਗੇ। ਅੱਜ ਮਸਾਂ ਹਾੜੇ ਕੱਢ ਕੇ ਮੱਝਾਂ ਨਮਾਈ ਨੇ। ਪਹਿਲਾਂ ਤਾਂ ਰੇਹ ਧਰ ਕੇ ਆਏ ਨੇ ਸੋਨੀ ਕੋਲੇ ਨੇ, ਹੁਣ ਚਾ ਰੋਟੀ ਰੂਟੀ ਲੈ ਜਾਣਗੇ ਨੇ, ਮੱਝਾਂ ਨਮਾ ਜਾਣਗੇ। ਮੇਰੇ ਪੋਚੇ ਪੂਚੇ ਪਏ ਨੇ ਕਿ ਹਜੇ ਢੋਲੀਆਂ ਚ ਆਟਾ ਪਾਉਣ ਵਾਲਾ ਪਿਆ ਗਾ, ਬਹੁਤ ਸਾਰਾ ਕੰਮ ਪਿਆ ਗਾ। ਤੇ ਇਹਨਾਂ ਨੂੰ ਦੱਸਦੀ ਆ ਵੀ ਕਿਹੜੀ ਮੱਝ ਕਿੱਥੇ ਬੰਨਣੀ ਆ, ਉਲਟ ਨਾ ਬੰਨ ਦੇਣ। ਤੇ ਪਾਣੀ ਨਿਕਲ ਹੀ ਜਾਂਦਾ ਆ, ਮੋਬਾਈਲ ਨਾ ਡਿੱਗ ਜੇ। ਤੇ ਪਾਣੀ ਨਿਕਲ ਜੂ ਕੱਪੜਿਆਂ ਦਾ। ਦਰਵਾਜ਼ਾ ਸੰਭਰਦੇ ਸੰਭਰਦੇ ਫਿਰ ਪਾਣੀ ਪਾ, ਕੱਪੜੇ ਸੁੱਕਣੇ ਪਾ ਕੇ ਰੋਟੀ ਖੇਤ ਹੀ ਖਾਓਗੇ ਬੰਨਾ, ਫਿਰ ਦਾਲ ਦੂਲ ਗਰਮ ਕਰਕੇ ਨਮਾਉਂਦੇ ਨਮਾਉਂਦੇ ਹਨਾ। ਤੇ ਆਹ ਦੁੱਧ ਦੀ ਲੱਸੀ ਕਰ ਦੇਣੀ, ਫਿਰ ਦੋ ਡੋਲੂ ਜੇ ਕਿੱਥੇ ਚੱਕੋਗੇ?
ਦੂਜੀ ਪੀਂਦਾ ਤਾਂ
ਫਿਰ ਦੁੱਧ ਨਹੀਂ ਪੀ ਲੂ ਇੱਕ ਦਿਨ ਤਾਂ ਕੀ ਆ, ਹੁਣ ਮੈਂ ਦੋ ਡੋਲੂਆਂ ਚ ਕਿੱਥੇ ਪਾਉਂਗੀ? ਹੈਂ,
ਆ ਕੱਲਾ ਕੁੱਤੇ ਪਏ।
ਅੱਜ ਤੁਸੀਂ ਨਵਾਉਣੀਆਂ ਨੇ ਨਾ ਮੱਝਾਂ 'ਚ ਸਾਰਾ ਕੁਝ ਲੋਟ ਹੋ ਜਾਊਗਾ।
ਲੋਟ ਨਹੀਂ ਕਰ ਸਕਦੀ। ਉਹਨਾਂ ਇਹ ਲੋਟ ਨਹੀਂ ਕਰਦੀ।
ਥੋੜਾ ਵੀ ਆਹ ਪਿਆ ਵਿਚਾਰਾ।
ਜਿਹੜੇ ਬੰਦਿਆਂ ਦੇ ਕੰਮ ਹੁੰਦੇ ਨੇ, ਬੰਦੇ ਹੀ ਕਰਦੇ ਹੁੰਦੇ ਨੇ।
ਬੰਦੇ ਵਾਲੇ ਹੁੰਦੇ ਨੇ।
ਉਹ ਗਾਹਾਂ ਜੇ ਗੱਡੋ, ਜੇ ਉਹ ਗੱਡੋਗੇ। ਇੱਥੇ ਰਹਿੰਦੇ ਹੀ ਨਹੀਂ। ਮੈਂ ਤੁਹਾਡੇ ਨਾਲ ਠੋਕਰ ਕੇ ਨਮਾਉਣੀ ਆ ਰੋਜ਼ ਮੱਝਾਂ। ਇੱਥੇ ਜੇ ਗੱਡ ਲਓ। ਹਮ
ਇੱਥੇ ਫਿਰ ਪਾਣੀ ਕਿਵੇਂ ਆਊ?
ਆਊ, ਬੱਠਲ ਨੇੜੇ ਕਰ ਲਾਂਗੇ। ਸਾਡੀਆਂ ਮੱਝਾਂ ਨਾ ਅਸੀਂ ਖੇਲ ਭਰਦੇ ਨਹੀਂ, ਫਿਰ ਬਾਹਲਾ ਵੇਸਟ ਜਾਂਦਾ ਪਾਣੀ। ਤੇ ਬੱਠਲ ਧਰ ਲੈਣੇ ਆ, ਵੱਡਾ ਬੱਠਲ ਮੂਹਰੇ। ਦੇਖੋ, ਇਸ ਤਰ੍ਹਾਂ ਕੰਮ ਹੋ ਰਹੇ ਨੇ ਅੱਜ। ਸਾਰੇ ਕੰਮ ਸਮਰ ਜਾਣਗੇ, ਚੱਲ ਵਧੀਆ।
ਹਾਂ ਲੈ।
ਅੱਜ ਨਾ ਆਪ ਕਰਨਾਗਾ, ਅੱਜ ਤੜਕੇ ਹੀ ਲੱਗ ਗਏ, ਦੇਖ ਲੈ।
ਹੂੰ, ਕੀ ਕਰਿਆ ਮੈਂ? ਉਹੀ ਕੁਛ ਸਾਰਾ ਕੁਛ।
ਬਸ ਦਾਲ ਸਬਜ਼ੀ ਗਰਮ ਕਰਦੀ ਆ ਬਸ ਮੈਂ।
ਉਹੀ ਕਿੱਲਾ ਹੈ, ਉਹੀ ਜਿਹਦੇ ਕੋਈ ਥੋੜਾ ਹੁੰਦਾ ਰੋਜ਼ ਹੀ।
ਖੂੰਜਿਆਂ ਚ ਜਾਲੇ ਜਿਹੇ ਲਾ ਕੇ ਬਸ ਫੇਰ ਝਾੜੂ ਲਾਉਂ।
ਉਹੀ ਥੋੜਾ, ਉਹੀ ਕਿੱਲਾ ਹੈ।
ਅੱਜ ਗਾ ਬਸ ਅੱਜ ਤੁਹਾਡਾ ਕੰਮ ਹੈਗਾ, ਬੰਦਿਆਂ ਦਾ ਕੰਮ ਆ ਇਹ। ਬੰਦਿਆਂ ਦਾ ਕੰਮ ਬੁੜੀਆਂ ਕਰ ਲੈਣ ਜਾਂ ਬੁੜੀਆਂ ਵਾਲੇ ਕੰਮ ਬੰਦੇ ਕਰ ਲੈਣ, ਕਾਹਨੂੰ ਕੋਈ ਕਿਸੇ ਨੂੰ ਉਹ ਕਰੇ। ਲਓ ਆ ਦੋ ਮੈਸਾਂ ਵੱਡੀ ਖੁਰਲੀ ਤੇ ਤਿੰਨੇ ਕੱਟੀਆਂ ਉੱਥੀ। ਉਹ ਉਹ ਤਾਂ ਉੱਥੀ ਬੰਨ ਨਮਾ ਕੇ ਵੱਡੀ ਕੱਟੀ ਐ। ਆ ਇਧਰ ਸਵਾਤ ਕੰਨੀ ਬੰਨ ਦਿਓ। ਮੋਬਾਈਲ ਤੁਹਾਡਾ ਮੈਂ ਚੱਕ ਕੇ ਲੈ ਆਈ। ਉਹ ਤਾਂ ਦੋਨਾਂ ਨੂੰ ਉੱਥੀ ਬੰਨਦੀ ਤਿਹਾਈਆਂ ਨੇ ਗੀਆਂ। ਪਾਣੀ ਕੱਲ ਚਾਰ ਵਜੇ ਦਾ ਪੀਤਾ ਹੋਇਆ, ਮੁੜ ਕੇ ਨਹੀਂ ਉਹਨਾਂ ਨੇ ਪੀਤਾ, ਤਾਂ ਹੀ ਰਿੰਗੀ ਜਾਂਦੀਆਂ ਨੇ। ਹੁਣ ਤਾਂ ਆਪਣੇ ਸਬਜ਼ੀ ਵਾਧੂ ਲੱਗਣ ਲੱਗ ਗਈ। ਹੁਣ ਤਾਂ ਆਮ ਹੋ ਜੂ ਸਬਜ਼ੀ ਆਪਣੇ, ਤੇ ਖੇਤ ਵੀ ਵਾਧੂ ਹੋ ਗਈ ਆ, ਆਮੋ ਆਮ ਹੋ ਜੂ ਹੁਣ ਤਾਂ। ਚਲੋ ਜੀ, ਮੇਰਾ ਕੰਮ ਨੂੰ ਦੁਪਹਿਰਾ ਆਈ ਜਾਂਦਾ ਗਾ ਹਨਾ, ਆਪਾਂ ਫੇਰ ਮਿਲਦੇ ਆਂਗੇ। ਕੱਦੂ ਸੋਹਣਾ ਹੋ ਗਿਆ, ਆਹ ਸੁੱਕ ਗਿਆ ਰੇ ਕਾਇਆ ਕੱਦੂ, ਆਹ ਸੁੱਕ ਗਿਆ, ਆਹ ਸੁੱਕ ਗਿਆ, ਆਹ ਸੁੱਕ ਗਏ ਪੱਤਿਆਂ ਓਲੇ। ਆਹ ਤਾਂ ਲੱਗਦਾ ਪੂਰ ਚੜ ਜਾਣਗੇ। ਉਧਰ ਵੀ ਲੱਗੇ ਪਏ ਨੇ ਦੋ ਕੱਦੂ, ਜੇ ਪੂਰ ਚੜਨਗੇ ਲੱਗਦੇ ਤਾਂ ਬਥੇਰੇ ਨਾ। ਹਨੇਰੀ ਨੇ ਕੰਮ ਖਰਾਬ ਕਰਤਾ, ਚੌਲੇ ਵੀ ਲੱਗਣ ਲੱਗ ਗਏ। ਲੋ ਜੀ, ਆਪਣੇ ਸਾਰੀ ਸਾਫ ਸਫਾਈ ਹੋ ਗਈ, ਇਕੱਲੇ ਪੋਚੇ ਰਹਿ ਗਏ ਲਾਉਣ ਵਾਲੇ ਰਸੋਈ 'ਚ। ਟਾਈਮ ਹੈ ਨੌ ਵੱਜ ਕੇ ਚਾਰ ਮਿੰਟ ਹੋ ਗਏ, ਰਸੋਈ ਸਾਫ ਰਹਿ ਗਈ। ਮੈਂ ਮੱਝਾਂ ਸਰਦਾਰ ਜੀ ਨਮਾ ਗਏ ਤੀ ਤੇ ਇੱਕ ਆਪਣਾ ਦਰਵਾਜ਼ੇ 'ਚ ਪੋਚਾ ਰਹਿ ਗਿਆ। ਕਮਰੇ 'ਚ ਪੋਚੇ ਲੱਗ ਚੁੱਕੇ ਨੇ, ਲਾ ਦਿੱਤੇ ਨੇ। ਮੈਂ ਹੁਣ ਮੈਂ ਕਿਹਾ ਰਸੋਈ 'ਚ ਪਹਿਲਾਂ ਧੁੱਪ ਆਊਗੀ ਹਨਾ, ਰਸੋਈ 'ਚ ਪੋਚਾ ਲਾ ਦਾਂ। ਨਹੀਂ ਆਹ ਢੋਲੀਆਂ ਨੂੰ ਧੁੱਪ ਲਵਾਈ ਸੀਗੀ, ਢੋਲੀਆਂ ਨੂੰ ਧੁੱਪ ਲਵਾਈ ਸੀ ਵੀ ਇਹ ਢੋਲੀਆਂ ਅੰਦਰ ਧਰ ਕੇ ਆਟਾ ਪਾ ਦਾਂ। ਆਹ ਤਾਂ ਧੋਤੀ ਸੀ ਉਹਦੀ, ਨੇਰੀ ਵਾਲੇ ਦਿਨ ਰੇਤਾ ਪੈ ਗਿਆ ਸੀਗਾ। ਗਰਮੀ ਨਾ ਬਹੁਤ ਹੋਈ ਪਈ, ਸੁਬਾਹ ਸੁਬਾਹ ਹੀ ਗਰਮੀ ਹੋ ਗਈ ਅੱਜ। ਰੋਟੀ ਰੂਟੀ ਬਣਾ ਲਈ, ਖਾ ਲਈ, ਭਾਂਡੇ ਮਾਂਜ ਤੇ। ਸਰਦਾਰ ਜੀਆਂ ਦੀ ਰੋਟੀ ਖੇਤ ਵਗ ਗਈ, ਸੋਨੇ ਦੀ ਰੋਟੀ ਖੇਤ ਵਗ ਗਈ। ਤੇ ਦੂਜੀ ਢੋਲੀ ਵੀ ਚੱਕ ਲਿਆਵਾਂ, ਫਿਰ ਪਾਉਣੇ ਆਂਗੇ ਆਪਾਂ ਆਟਾ ਢੋਲੀਆਂ 'ਚ। ਕੱਪੜੇ ਕੁੱਪੜੇ ਧੋਤੇ ਗਏ ਸਾਰੇ, ਬਸ ਕੰਮ ਕਰਦੇ ਕਰਦੇ ਸੁੱਕ ਜਾਣਗੇ, ਲਾ ਲਾਂਗੇ। ਤੇ ਆ ਵੀ ਸਾਫ਼ ਹੀ ਆ ਢੋਲੀ, ਸਾਫ਼ ਢੋਲੀ ਕਰਕੇ ਨਾ ਆਟਾ ਪਾ ਦਾਂਗੇ ਆਪਾਂ। ਹੁਣ ਲਿਆਵਾਂ ਕਰਦ, ਕਰਦ ਨਾਲ ਖੋਲਾਂ ਗੱਟਾ ਆਟੇ ਵਾਲਾ। ਲੋ ਜੀ, ਹੁਣ ਆਪਾਂ ਪਾਉਣੇ ਆਂਗੇ ਆਟਾ ਢੋਲੀਆਂ ਦੇ ਵਿੱਚ। ਤੇ ਹੁਣ ਪੱਖਾ ਲਾਇਆ, ਮਾੜਾ ਜਿਹਾ ਸਾਹ ਲੈਣੀ ਆ, ਮੱਝਾਂ ਥੋੜਾ ਸਫਾਈ ਕਰਕੇ ਆਈ ਆਂਗੀ। ਤੇ ਪਹਿਲਾਂ ਮੈਂ ਪੋਚੇ ਲਾਉਣ ਲੱਗ ਗਈ ਤੇ ਕਮਰੇ 'ਚ ਪੋਚੇ ਲਾ ਕੇ ਫਿਰ ਮੈਂ ਆਖਿਆ ਵੀ ਹਨਾ ਮੱਝਾਂ ਕਨੀ ਧੁੱਪ ਚੜੀ ਜਾਂਦੀ ਹੈਗੀ, ਤੇ ਚਲੋ ਮੈਂ ਕਿਹਾ ਫਿਰ ਬਾਅਦ ਚ ਕਰ ਲੂੰ। ਹੁਣ ਫਿਰ ਫਿਰ ਮੈਂ ਦਰਵਾਜ਼ੇ 'ਚ ਪਾਣੀ ਦੀ ਬਾਲਟੀ ਲੈ ਗਈ, ਫਿਰ ਮੈਂ ਕਿਹਾ ਰਸੋਈ 'ਚ ਧੁੱਪ ਆਊਗੀ, ਇਹ ਬਾਅਦ ਬਾਹਰਲੀ ਰਸੋਈ 'ਚ ਧੁੱਪ ਆਊਗੀ। ਮੈਂ ਕਿਹਾ ਦੂ ਦਸ ਵਜੇ ਚਾਹ ਕਰਕੇ ਤੋਰਨੀ ਆ ਖੇਤ, ਉਦੋਂ ਨੂੰ ਮੈਂ ਰਸੋਈ ਸਾਫ਼ ਕਰਕੇ ਚਾਹ ਕਰਕੇ ਦਰਵਾਜ਼ੇ 'ਚ ਪੋਚਾ ਫੇਰ ਲਾਊਂ। ਸਾਢੇ ਦਸ ਵਜੇ ਨੂੰ ਸਾਰੇ ਕੰਮ ਨਿਬੇੜ ਲੂੰਗੀ। ਤੇ ਫਿਰ ਫਿਰ ਆ ਮੁੜ ਕੇ ਜਿਹੇ ਵਾਲੇ ਕੱਪੜੇ ਲਾ ਦਾਂਗੇ, ਲਾ ਦਿਆਂ ਪਾ ਕੇ ਆਪਾਂ, ਕਿਉਂਕਿ ਹਨਾ ਚਾਹੇ ਆਥਣ ਨੂੰ ਮੇਰੇ ਤਾਂ ਦੋ ਸੂਟ ਤਾਂ ਹੁੰਦੇ ਹੀ ਹੁੰਦੇ ਨੇ, ਕਦੇ ਕਦੇ ਤੀਜਾ ਵੀ ਹੋ ਜਾਂਦਾ ਗਾ ਨਾ, ਮੁੜਕੇ ਵਾਲੇ ਰੱਖੇ ਜਾਂਦੇ ਨੇ ਕੱਪੜੇ। ਹੋਰ ਸਾਰੇ ਧੋ ਦਿੱਤੇ ਨੇਗੇ, ਬਸ ਆਹੀ ਜਿਹੜੇ ਮੇਰੇ ਪਾਏ ਹੋਏ ਨੇ ਰਹਿ ਗਏ, ਜੇ ਨਹਾਉਣ ਲੱਗੀ ਮਸਲ ਦੂੰ। ਇਹ ਨਾ ਕੱਚੀ ਜਿਹੀ ਕਾਟਨ ਹੈਗੀ ਤੇ ਜੇ ਮਸ਼ੀਨ ਤੇ ਉਹਦੀ ਪਾਟ ਜੂਗੀ, ਇਹ ਮੈਂ ਹੱਥੀਂ ਧੋਣ ਹੁੰਨੀ ਆਂ। ਤੇ ਦੂਜੇ ਪੈਂਦੇ ਨਹੀਂ ਹੈਗੇ ਸੂਟ ਤਾਂ ਬਥੇਰੇ ਪਏ ਨੇਗੇ, ਪੈਂਦੇ ਨਹੀਂ ਹੈਗੇ, ਜਾਂ ਜਮੀ ਘਸੇ ਘਸੇ ਜੇ ਘਸੇ ਘਸੇ ਵਧੀਆ ਲੱਗਦੇ ਨੇ ਗਰਮੀ 'ਚ। ਪਤਾ ਨਹੀਂ ਕੀ ਗੱਲ, ਮੇਰੇ ਤਾਂ ਜਮੀ ਨਵਾਂ ਕੱਪੜਾ ਨਹੀਂ ਪੈਂਦਾ ਹੈਗਾ। ਪਤਾ ਨਹੀਂ ਭੈਣਾਂ ਕਿਵੇਂ ਪਾਈ ਫਿਰਦੀਆਂ ਨੇ ਨਵੇਂ ਕੱਪੜੇ, ਮੈਥੋਂ ਨਹੀਂ ਪੈਂਦਾ। ਚਲੋ ਜੀ, ਆਪਾਂ ਪਾਣੀ ਦਾ ਗਲਾਸ ਪੀ ਕੇ ਭਰ ਦਿਆਂਗੇ ਢੋਲੀਆਂ ਆਟੇ ਦੀਆਂ। ਲੋ ਜੀ, ਆਪਾਂ ਨਾ ਪਿਆਜ਼ ਕੱਟ ਦਿਆਂਗੇ। ਧਾਰ ਮੈਂ ਕੱਢ ਲਈ, ਸਵੇਰੇ ਆਪਣੀ ਮੱਝ ਨਹੀਂ ਮਿਲੀ ਹੈਗੀ, ਹੁਣ ਮਿਲੀ ਹੈਗੀ। ਤੇ ਧਾਰ ਕੱਢ ਲਈ ਤੇ ਧਾਰ ਕੱਢ ਕੇ ਦੁੱਧ ਨੂੰ ਉਬਾਲੀ ਦੇਣੀ ਕਰਤੀ। ਹੁਣ ਆਪਾਂ ਪਿਆਜ਼ ਚੀਰ ਦਿਆਂਗੇ ਤੜਕੇ, ਸੁੱਕੇ ਪਿਆਜ਼ ਦੀ ਥੋੜੀ ਸਬਜ਼ੀ ਬਣੂ। ਹੁਣ ਪਈ ਸੀ ਦਾਲ ਤੇ ਹੁਣ ਤੜਕਾ ਲਾਉਣੇ ਆ।
ਕੀ ਬਿਸਕੁਟ ਆ?
ਤੇ ਹੁਣ ਆਪਾਂ ਬਸ ਪਿਆਜ਼ ਦੀ ਤੜਕਾ ਲਾ ਲਾਂਗੇ।
ਮੈਂ ਨਹੀਂ ਖਾਣੀ।
ਹੋਰ ਕੌਣ ਖਾਊ?
ਮੈਂ ਤੈਨੂੰ ਦਿੰਦੀ ਸੀ। ਐ ਖਾਣੀ ਹੈ।
ਬਾਲੇ ਦੇ।
ਲਓ ਜੀ, ਆਪਾਂ ਹੁਣ ਬਰੀਕ ਕੱਟ ਕੇ ਪਿਆਜ਼।
ਜਿਹੜਾ ਤਾਊ ਤੈਨੂੰ ਦਿੱਤਾ ਇਹ ਤਾਂ ਜਮਾ ਸਵਾਦ ਨਹੀਂ ਹੈਗਾ, ਉਹੀ ਫੜਾਤਾ।
ਸਵਾਦ ਹੈ ਨਾ, ਖਾਈ ਤਾਂ ਜਾਂਦਾ ਸੀ।
ਆਹ ਨੇ ਬਿਸਕੁਟ ਪਏ ਕੱਪ ਬੋਰਡ 'ਚ।
ਗਰਮੀ ਬਹੁਤ ਜ਼ਿਆਦਾ ਆ। ਆਹ ਪੱਖਾ ਚੱਲਦੇ ਜਿਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਪੱਖਾ ਚੱਲਦਾ ਜਾਂ ਨਾ ਚੱਲਦਾ ਵਾ। ਇੱਕ ਹਜੇ ਵਾਲੇ ਮੱਖੀਆਂ ਵੱਧ ਆ ਜਾਂਦੀਆਂ ਨੇ, ਦੁੱਧ ਤਾਂ ਕੰਮ ਵਿੱਚ ਨਾ ਡਿੱਗ ਜੇ।
ਕੰਮ ਫਿੱਟ ਕਰ।
ਜਦੋਂ ਗੰਢੇ ਵੱਧ ਹੋਣ ਨਾ, ਫਿਰ ਸੁੱਕੇ ਗੰਢੇ ਦੀ ਸਬਜ਼ੀ ਵੱਧ ਕਰ ਦਿਆਂਗੇ। ਕੱਲ੍ਹ ਨੂੰ ਕਰਾਂਗੇ, ਦੇਖੋ ਮਟਰ ਕਰ ਲਾਂਗੇ ਕੱਲ੍ਹ ਨੂੰ। ਅੱਜ ਮੈਂ ਮਟਰ ਲੈ ਲਏ, ਮੈਂ ਕਿਹਾ ਸਵੇਰੇ ਇੱਕ ਡੰਗ ਦੀ ਕਰਨੀ, ਦੋ ਕੁ ਗੰਢੇ ਮੁੱਕਦੇ ਨੇ। ਸਵੇਰੇ ਵੇਲੇ ਲੱਸੀ ਲੁੱਸੀ ਹੋ ਜਾਂਦੀ, ਦਹੀਂ ਹੋ ਜਾਂਦੀ ਆ, ਥੋੜ੍ਹੀ ਸਬਜ਼ੀ ਨਾਲ ਸਰ ਜਾਂਦਾ। ਹਜੇ ਸਾਹਿਬ ਮੇਰਾ ਗੋਹਾ ਸਿੱਟਣ ਵਾਲਾ ਪਿਆ ਮੱਝਾਂ ਦਾ, ਤੇ ਮੱਝਾਂ ਨਮਾਉਣ ਵਾਲੀਆਂ ਪਈਆਂ ਨੇ। ਹਜੇ ਮੈਂ ਬਾਹਰੇ ਧੁੱਪ ਆਏਗੀ ਸ਼ੈੱਡ ਦੇ ਵਿੱਚ, ਤੇ ਸਾਢੇ ਕੁ ਛੇ ਵਜੇ ਸਾਹ ਆ ਜਾਂਦੀ ਉੱਥੇ, ਫੇਰ ਮੈਂ ਮੱਝਾਂ ਨਮਾ ਕੇ ਬਾਹਰੇ ਬੰਨ੍ਹਦੀ ਹਾਂ, ਕਿਉਂਕਿ ਗਰਮੀ ਹੋ ਗਈ ਹੁਣ। ਆਥਣੇ ਨਾ ਸਿਰ 'ਚ ਪਾਣੀ ਪਾ ਦੇਣੀ ਮੈਂ, ਸਵੇਰੇ ਵੀ ਸਿਰ 'ਚ ਪਾਉਣੇ, ਆਥਣੇ ਵੀ। ਠੀਕ, ਪਤਾ ਨਹੀਂ ਕੀ ਗੱਲ ਦੁੱਧ ਵਾਲੀ ਮੈਂਸ ਨੂੰ ਪਤਾ ਨਹੀਂ ਕੀ ਹੋ ਰਿਹਾ ਹੈਗਾ, ਮਿਲਦੀ ਹੋਈ ਨਹੀਂ ਹੈਗੀ।
ਅੱਜ ਵੀ ਨਹੀਂ ਮਿਲੀ।
ਰਾਤ ਦੀ ਚੋਈ ਹੋਈ ਆ, ਹੁਣ ਚੋਈ ਹੈਗੀ। ਪਤਾ ਨਹੀਂ ਕੀ ਨਜ਼ਰ ਲੱਗੀ ਹੈ, ਪਤਾ ਨਹੀਂ ਕੀ ਲੱਗੇ ਨੇ, ਰਿੰਗੀ ਜਾਂਦੀ ਹੈ। ਜਦੋਂ ਥੱਲੇ ਬਹਿਣੇ ਉਹ ਲੱਤ ਮਾਰਦੇ। ਹੁਣ ਸਰਦਾਰ ਜੀ ਨੇ ਮੂਹਰੇ ਖੜ ਕੇ ਚਬਾਈ ਹੈਗੀ, ਪਤਾ ਨਹੀਂ ਕੀ ਹੋਇਆ ਪਿਆ ਵਾ। ਕੋਲੇ ਖੜ ਕੇ ਦੁੱਧ ਹੀ ਨਾ ਕੱਢ ਲਾ, ਹੁਣ ਤਾਂ ਆਉਣ ਵਾਲਾ ਹੀ ਹੈਗਾ। ਮਸਾਂ ਮੱਝ ਮਿਲੀ ਹੈਗੀ, ਕੱਲ੍ਹ ਨੂੰ ਵਰਤ ਲਾਂਗੇ ਦਿਨੇ ਦੀ, ਤੜਕੇ ਮਿਲ ਕੇ ਚੋ ਲਾਂਗੇ। ਕੁਛ ਹੁਣ ਲੱਸੀ ਬਣਾ ਲਈ ਅੱਧੇ ਦੁੱਧ ਦੀ, ਅੱਧਾ ਦੁੱਧ ਮੈਂ ਗਰਮ ਧਰਤਾ। ਘੱਟ ਹੁੰਦਾ ਜਦੋਂ ਘੱਟ ਵਰਤ ਲੈਣਾ, ਜਦੋਂ ਵੱਧ ਹੁੰਦਾ ਫਿਰ ਵੱਧ ਵਰਤ ਲੈਣਾ। ਮੈਂ ਤਾਂ ਸਰਦਾ ਨਹੀਂ ਦੁੱਧ ਬਾਹਰ ਬਿਨਾਂ ਵੀ। ਅੱਜ ਕੱਲ੍ਹ ਆ ਕਿ ਇੱਕ ਖੇਤ ਬੰਨੇ ਕੰਮ ਚੱਲ ਪਾਉਂਦਾ ਗਾ, ਇੱਕ ਹਨਾ ਉਹ ਹੋ ਜਾਂਦਾ ਗਾ, ਦੁੱਧ ਦਾ ਤੋੜਾ ਪੈ ਜਾਂਦਾ। ਸੁੱਖ ਨਾਲ ਫਿਰ ਤਾਂ ਚੱਲ ਮਹੀਨੇ ਨੂੰ ਤਾਂ ਦੁੱਧ ਹੀ ਦੁੱਧ ਹੋ ਜੂਗਾ, ਸੂਪ ਪਊਗੀ ਮੱਝ। ਮਹੀਨਾ ਕੁ ਚੱਲ ਦੇ ਦੇ, ਫਿਰ ਤਾਂ ਮੱਝ ਸੂ ਪਊਗੀ। ਚਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ ਹਨਾ। ਉਧਰੋਂ ਬਾਹਰ ਬਸ ਆਪਾਂ ਹੁਣ ਦਬਾ ਲਾ ਦਾਂਗੇ ਤੜਕਾ, ਤੇ ਪਿਆਜ਼ ਧੋ ਕੇ ਆਹ ਸਵੇਰ ਵਾਸਤੇ ਚੀਰ ਕੇ ਰੱਖ, ਤੇ ਸਵੇਰੇ ਆਪਾਂ ਬਣਾਵਾਂਗੇ ਇਹਨਾਂ ਦੀ ਸਬਜ਼ੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਹਨਾ। ਤੇ ਪਤਾ ਨਹੀਂ ਕੀ ਗੱਲ ਭੈਣਾਂ ਨਾ ਵੀਡੀਓ ਦੇਖਣੋਂ ਜਮੀ ਹਟ ਗਈਆਂ, ਵਿਊ ਹੁਣ ਅੱਧੇ ਵੀ ਨਹੀਂ ਰਹੇ ਹੈਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।